ਸਤਿ ਸ੍ਰੀ ਅਕਾਲ ਮੇਰੇ ਵੀਰਾਂ ਭੈਣਾਂ ਨੂੰ ਸਾਰਿਆਂ ਨੂੰ। ਲੋ ਭਾਈ, ਅੱਜ ਇੱਕ ਕਹਾਣੀ ਤੁਹਾਨੂੰ ਹੋਰ ਸੁਣਾਉਣ ਲੱਗਾਂਗੇ।
ਹੂੰ।
ਕਹਾਣੀਆਂ ਆਪਾਂ ਬਹੁਤ ਪਾਤੀਆਂ, ਇਹ ਹਾਸੀ ਵਾਲੀ ਕਹਾਣੀ ਸੁਣਾਉਣ ਲੱਗਿਆਂਗੇ। ਦੁਖੀ ਅੱਜ ਕੱਲ੍ਹ ਕਿਉਂ ਹਰੇਕ ਹੀ ਰਹਿੰਦਾ, ਟੈਨਸ਼ਨਾਂ 'ਚ ਹਰੇਕ ਰਹਿੰਦਾ। ਬਿੰਦ ਝੱਟ ਚੱਲ ਕਹਾਣੀ ਸੁਣ ਕੇ ਹੱਸ ਲੈਣਗੇ।
ਹੂੰ।
ਤੇ ਇੱਕ ਭਾਈ ਜ਼ਿਮੀਂਦਾਰ ਹੁੰਦਾ ਸੀਗਾ, ਹੈਂ।
ਹੂੰ।
ਭਾਈ ਉਹ ਉਹਦਾ ਵਿਆਹ ਹੋ ਗਿਆ। ਭਾਈ ਇੱਕ ਜੁੰਮੀ ਨਾਂ ਦੀ ਲੜਕੀ ਸੀਗੀ ਤੇ ਭਾਈ ਉਹਦੇ ਨਾਲ ਉਹਦਾ ਵਿਆਹ ਹੋ ਗਿਆ ਤੇ ਵਿਆਹ ਲਿਆਂਦੀ ਭਾਈ, ਤੇ ਦੋਨੇ ਜੀ ਤੇ ਘਰੇ ਉਹਦੇ ਮਾਂ ਪਿਓ ਮਰੇ ਹੋਏ ਤੇ ਜ਼ਿਮੀਂਦਾਰ ਦੇ।
ਹੂੰ।
ਤੇ ਭਾਈ ਆਪਦਾ ਚਲੋ ਖੇਤੀ ਬੰਨੀ ਦਾ ਕੰਮ ਕਰਦਾ ਹੁੰਦਾ ਸੀਗਾ ਤੇ ਖੇਤ ਜਾਂਦਾ ਹੁੰਦਾ ਆਪਦਾ। ਭਾਈ ਚੱਲ ਖੇਤ ਦਾ ਕੰਮ ਕਰਦਾ, ਅੱਗੇ ਉਹ ਇਕੱਲਾ ਸੀਗਾ, ਆਪਦਾ ਰੋਟੀ ਟੁੱਕ ਭਾਈ ਵਿਚਾਰਾ ਬਣਾ ਕੇ ਲੈ ਕੇ ਜਾਂਦਾ, ਆਪ ਬਣਾਉਂਦਾ, ਫਿਰ ਖੇਤ ਜਾਂਦਾ।
ਹੂੰ।
ਚਲ ਉਹਨੇ ਆਖਿਆ ਵੀ ਹੁਣ ਮੇਰਾ ਵਿਆਹ ਹੋ ਗਿਆ, ਚੱਲ ਵੀ ਹੁਣ ਚੱਲ ਰੋਟੀ ਟੁੱਕ ਤਾਂ ਕਰਿਆ ਹੀ ਕਰੂਗੀ।
ਹੂੰ।
ਚੱਲ ਭਾਈ ਉਹ ਥੋੜ੍ਹੇ ਜਿਹੇ ਦਿਨ ਰੋਟੀ ਆਪ ਨਾਲ ਲਿਜਾਂਦਾ ਰਿਹਾ, ਬਣਵਾ ਲਿਆ ਕਰੇ ਰੋਟੀ, ਲੈ ਲਿਆ ਕਰੇ। ਤੇ ਇੱਕ ਦਿਨ ਕਹਿੰਦਾ, ਜੁੰਮੀਏ, ਕਹਿੰਦੀ ਹਾਂ, ਤੂੰ ਤਾਂ ਕਹਿੰਦਾ ਸਾਰਾ ਦਿਨ ਘਰੇ ਹੀ ਹੁੰਦੀ ਹੈਗੀ ਤੇ ਮੇਰੀ ਰੋਟੀ ਖੇਤ ਲੈ ਆਇਆ ਕਰ, ਕਹਿੰਦਾ, ਤੇ ਵੀ ਮੈਨੂੰ ਆਉਣਾ ਜਾਣਾ ਔਖਾ ਗਾ।
ਹੂੰ। ਹੂੰ।
ਕਹਿੰਦੀ ਲੈ ਲੈ ਆਇਆ ਕਰੂੰਗੀ ਰੋਟੀ ਖੇਤ ਦੀ ਕੀ ਗੱਲ ਆ ਗਈ, ਕਹਿੰਦੀ ਮੈਂ ਤਾਂ ਲੈ ਆਇਆ ਕਰੂੰ ਰੋਟੀ ਖੇਤ। ਤੇ ਕਹਿੰਦਾ ਚੰਗਾ ਐਂ ਕਰੀਂ, ਦੁਕਾਨ ਤੋਂ ਜਾ ਕੇ ਕਹਿੰਦਾ ਸੇਰ ਪਾਈਆ ਦਾਲ ਫੜ ਲਿਆਈ, ਕਹਿੰਦਾ ਲਿਆ ਕੇ ਕਹਿੰਦਾ ਧਰ ਕੇ ਤੇ ਕਹਿੰਦਾ ਵੀ ਮੇਰੀ ਰੋਟੀ ਲੈ ਆਈ ਖੇਤ।
ਹੂੰ। ਹੂੰ। ਹੂੰ।
ਕਹਿੰਦੀ ਚੰਗਾ। ਭਾਈ ਉਹਨੇ ਕੀ ਕਰਿਆ, ਮਾਂ ਦੀ ਧੀ ਨੇ ਦਵਾ ਦਵ ਨਿਬੇੜੇ ਕੰਮ, ਭੱਜ ਕੇ ਗਈ ਦੁਕਾਨ ਤੇ।
ਹੂੰ।
ਦੁਕਾਨ ਤੋਂ ਜਾ ਕੇ ਤੇ ਭਾਈ ਇੱਕ ਤਾਂ ਸੇਰ ਦਾ ਵੱਟਾ ਫੜ ਲਿਆ, ਇੱਕ ਪਾਈਏ ਦਾ ਫੜ ਲਿਆ। ਸੇਰ ਦੇ ਕਿੱਲੋ ਨੂੰ ਕਹਿ ਦਿੰਦੇ ਨੇ ਉਹ, ਹੂੰ।
ਹਾਂ।
ਤੇ ਭਾਈ ਉਹ ਦੋ ਵੱਟੇ ਫੜ ਲਏ ਲਿਆ ਕੇ, ਤੇ ਉਹਨੇ ਤਾਂ ਜਿਉਂ ਭਾਈ ਪਾ ਕੇ ਪਤੀਲੇ ਦੇ ਵਿੱਚ ਮਚਾ ਕੇ ਅੱਗ ਰਿੱਝਣੇ ਧਰਤੇ, ਲੂਣ ਮਿਰਚ ਪਾਤਾ, ਦਾ ਸਬਜ਼ੀ ਵਾਂਗੂ ਦਾਲ ਧਰਤੀ, ਵਿੱਚ ਸਿੱਟ ਤੇ ਵੱਟੇ।
ਹਾਂ।
ਤੇ ਭਾਈ ਜੇ ਤਾਂ ਹੁਣ ਉਹ ਵੱਟੇ ਨੇਗੇ, ਉਹ ਕਿਵੇਂ ਰਿੱਝਦੇ ਨੇਗੇ?
ਹੂੰ।
ਤੇ ਭਾਈ ਉਹ ਰਿੱਝਣ ਨਾ, ਅੱਗੇ ਹੁਣ ਵੱਟੇ ਦੂਜੇ ਹੀ ਹੁੰਦੇ ਤੇ ਪੱਥਰ ਜਿਹੇ ਦੇ ਬਣਾਏ ਹੁੰਦੇ, ਤੇ ਭਾਈ ਉਹ ਰਿੱਝਣ ਨਾ। ਜਦੋਂ ਨਾ ਰਿੱਝਣ ਤੇ ਭਾਈ ਉਹਨੇ ਕੀ ਕਰਿਆ, ਕਹਿੰਦੀ ਪਤਾ ਨਹੀਂ, ਕਹਿੰਦੀ ਕਿਹੋ ਜਿਹੀ ਦਾਲ ਕਹਿ ਕੇ ਗਿਆ ਗਾ ਧਰ ਲਾ, ਕਹਿੰਦੀ ਇਹ ਤਾਂ ਰਿੱਝਣ 'ਚ ਹੀ ਨਹੀਂ ਆਉਂਦੀ। ਕਹਿੰਦੀ ਦਵਾ ਦਵਾ ਕਰਕੇ ਭਾਈ ਕੰਮ ਉਹਨੇ ਤਾਂ ਪਾ ਕੇ ਧਰ ਕੇ ਪਤੀਲਾ ਟੋਕਰੇ 'ਚ ਧਰ ਲਈਆਂ ਰੋਟੀਆਂ, ਭਾਂਡੇ ਧਰ ਲਏ ਤੇ ਚੱਕ ਕੇ ਭਾਈ ਤੁਰ ਪਈ।
ਹੂੰ।
ਜਦ ਤੁਰ ਪਈ ਤੇ ਜਾਂਦੀ ਆ ਖੇਤ, ਤੇ ਖੇਤ ਜਾਂਦੀ ਆ ਤੇ ਰਾਹ ਦੇ ਵਿੱਚ ਭਾਈ ਹਵਾ ਚੱਲ ਰਹੀ ਹੈਗੀ ਤੇ ਆਹ ਢੱਕ ਢੁੱਕ ਜੇ ਬੇਰੀਆਂ ਦਰਖਤ ਐਂ ਹਲਦੇ ਨੇਗੇ ਸੜਕ ਤੇ ਭਾਈ।
ਹੂੰ। ਹੂੰ।
ਤੇ ਜਦੋਂ ਐਂ ਹਲਦੇ ਨੇਗੇ ਦਰਖਤ ਤੇ ਭਾਈ ਦਰਖਤਾਂ ਨੂੰ ਤਾਂ ਹੁਣ ਹਵਾ ਚੱਲਦੀ ਹੱਲਣਾ ਹੀ ਹੈਗਾ। ਤੇ ਉਹਨਾਂ ਨੂੰ ਦੇਖ ਕੇ ਕਹਿੰਦੀ ਕਿ ਮੈਂ ਕਦੋਂ ਦੀ ਦੇਖੀ ਜਾਂਦੀ ਆ, ਕਹਿੰਦੀ ਤੁਸੀਂ ਮੈਨੂੰ ਦੇਖ ਕੇ ਹੱਲਦੇ ਹੀ ਨਹੀਂ ਹੱਲਣੋਂ, ਕਹਿੰਦੀ ਜ਼ਿਆਦਾ ਹੱਲੀ ਜਾਂਦੇ ਹੋਗੇ।
ਹੂੰ।
ਭਾਈ ਉਹਨੇ ਤਾਂ ਧਰ ਕੇ ਟੋਕਰਾ ਥੱਲੇ ਤੇ ਜਿਉਂ ਲੱਗੀ ਕਮਲੀ ਦੇ ਸਿਰ ਵਾਂਗੂ ਐ ਹੱਲਣ, ਜਿਉਂ ਹੱਲੀ ਜਾਵੇ ਹੱਲੀ ਜਾਵੇ।
ਹੂੰ। ਹੂੰ।
ਜੱਟ ਦਾ ਭਾਈ ਖੁੱਡਾ ਰੜ ਗਿਆ।
ਹੂੰ।
ਹੁਣ ਵੀ ਆਈ, ਹੁਣ ਵੀ ਆਈ। ਭਾਈ ਖੜਾ ਹੋ ਹੋ ਕੇ ਕੰਮ ਕਰਦਾ ਦੇਖੇ ਨੀ, ਦੂਰ ਦੂਰ ਨਿਗਾਹ ਮਾਰੇ ਵੀ ਕਿਤੇ ਦੀਂਹਦੀ ਹੋਊ, ਕਿਤੇ ਦੀਂਹਦੀ ਹੋਊਗੀ ਆਉਂਦੀ, ਵੀ ਮੈਂ ਤਾਂ ਭੁੱਖਾ ਰੜ ਗਿਆ।
ਹੂੰ। ਹੂੰ।
ਕਹਿੰਦੀ ਲੈ ਮੈਨੂੰ ਮਖੌਲ ਕਰਦੇ ਨੇ, ਕਹਿੰਦੀ ਹਾਂ ਮੇਰੇ ਮੇਰੇ ਕਹਿੰਦੀ ਦੇਖ ਦੇਖ ਹੱਲਦੇ ਨੇਗੇ, ਕਹਿੰਦੀ ਹੈਂ ਮੈਨੂੰ ਮਖੌਲ ਕਰਦੇ ਨੇ, ਲੈ ਮੈਂ ਕਿਹੜਾ ਘੱਟ ਆ ਤੁਹਾਡੇ ਨਾਲ, ਮੈਂ ਹੱਲ ਪਊਂਗੀ। ਤੇ ਭਾਈ ਉੱਥੇ ਖੜੀ ਹੱਲੀ ਜਾਵੇ।
ਹੂੰ।
ਭਾਈ ਜ਼ਿਮੀਂਦਾਰ ਦੀ ਨਿਗਾਹ ਪੈ ਗਈ ਤੇ ਭਾਈ ਉਹ ਉੱਥੋਂ ਭੱਜਿਆ, ਕਹਿੰਦਾ ਮੈਨੂੰ ਲੱਗਦਾ ਮੇਰੇ ਸਾਲ ਦੀ ਕਮਲੀ ਉਹ ਹੱਲੀ ਜਾਂਦੀ ਆ ਖੜੀ, ਕਹਿੰਦਾ। ਤੇ ਭਾਈ ਉਹ ਆ ਗਿਆ ਤੇ ਆ ਕੇ ਤੇ ਭਾਈ ਜਦੋਂ ਉਹਨੇ ਦੇਖਿਆ, ਕਹਿੰਦਾ ਇੱਥੇ ਕਹਿੰਦਾ ਖੜੀ ਹੱਲੀ ਜਾਂਦੇ, ਮੈਂ ਕਦੋਂ ਦੀ ਰੋਟੀ ਉਡੀਕੀ ਜਾਂਦਾ ਗਾ।
ਹੂੰ। ਹੂੰ।
ਕਹਿੰਦੀ ਇਹ ਮੈਨੂੰ ਦੇਖ ਕੇ ਮਖੌਲ ਕਰਦੇ ਨੇਗੇ। ਕਹਿੰਦਾ ਕਰਦੇ ਨੇ ਤੈਨੂੰ ਮਖੌਲ, ਚੱਕ ਟੋਕਰਾ। ਕਹਿੰਦਾ ਭਾਈ ਉਹਨੇ ਲਾਏ ਉਹਦੇ ਥੱਪੜ ਤੇ ਚ ਟੋਕਰਾ ਚਕਾਇਆ ਤੇ ਖੇਤ ਲੈ ਗਿਆ।
ਹੂੰ।
ਕਹਿੰਦਾ ਲੈ ਮੈਂ ਤਾਂ ਭੁੱਖਾ ਰੜ ਗਿਆ ਸਹੀ ਨੇ, ਮੈਂ ਹੱਥ ਧੋਣਾ ਤੇ ਤੂੰ ਰੋਟੀ ਪਾ, ਕਹਿੰਦਾ ਮੈਨੂੰ।
ਹੂੰ।
ਉਹਨੇ ਕੀ ਕਰਿਆ ਮਾਂ ਦੀ ਧੀ ਨੇ ਭਾਈ ਕੱਢੀ ਬਾਟੀ, ਬਾਟੀ 'ਚ ਧਰਤਾ ਇੱਕ ਬੱਟਾ, ਪਾਤੀ ਉਹ ਤਰੀ ਜੀ ਲੂਣ ਮਿਰਚ ਪਾਇਆ ਹੋਇਆ ਤੇ ਧਰਤਾ। ਜਦ ਧਰਤਾ ਤੇ ਕਹਿੰਦਾ ਇਹ ਦਾਲ ਕਾਹਦੀ ਆ? ਕਹਿੰਦੀ ਤੂੰ ਹੀ ਕਹਿ ਕੇ ਆਇਆ ਸੀਗਾ ਵੀ ਹੱਟ ਤੋਂ ਫੜ ਲਈ ਸੇਰ ਪਾਈਆ। ਕਹਿੰਦੀ ਮੈਂ ਸੇਰ ਪਾਈ ਫੜ ਲਈ, ਲਾਂਭਾ ਤੈਨੂੰ ਰੋਸਾ ਤਾਂ ਤੈਨੂੰ ਮੈਂ ਦੇਣਾ ਕਾ, ਕਹਿੰਦੀ ਕਹੀ ਜੀ ਦਾਲ ਕਹਿ ਕੇ ਆਇਆ, ਕਹਿੰਦੀ ਤੇ ਨਾ ਰਿੱਝਣ ਚਾਈ, ਕਹਿੰਦੀ ਕੁਛ ਤਾਂ ਇਹਨੇ ਕਵੇਲਾ ਕਰਾਤਾ, ਕਹਿੰਦੀ ਤੇ ਰਾਹ 'ਚ ਕਹਿੰਦੀ ਮੈਨੂੰ ਉਹ ਮਖੌਲ ਲੱਗੇ ਕਰਨ।
ਹੂੰ।
ਕਹਿੰਦੀ ਫਿਰ ਮੈਂ ਆਖਿਆ ਤੁਸੀਂ ਮੈਨੂੰ ਮਖੌਲ ਕਰਦੇ, ਮੈਂ ਕਿਹੜਾ ਘੱਟ ਆ ਤੁਹਾਡੇ ਨਾਲੋਂ, ਕਹਿੰਦੀ। ਤੇ ਭਾਈ ਭਾਈ ਉਹਨੇ ਕੀ ਕਰਿਆ, ਉਸੇ ਬੱਟੇ ਨਾਲ ਹੀ ਕੁੱਟੀ ਉਹ। ਕਹਿੰਦਾ ਸੇਰ ਪਾਈਏ ਤੈਨੂੰ ਦਾਲ ਥੋੜ੍ਹੀ ਆਖ, ਸੇਰ ਪਾਈਏ ਤੈਨੂੰ ਬੱਟੇ ਥੋੜ੍ਹੀ ਆਖਿਆ ਤੀ ਵੀ ਬੱਟੇ ਫੜ ਲਈ, ਤੈਨੂੰ ਦਾਲ ਆਖਿਆ ਤੇ ਸੇਰ ਪਾਈਏ ਦਾਲ ਫੜ ਲਈ, ਤੂੰ ਬੱਟੇ ਫੜ ਲਈ।
ਹੂੰ।
ਤੇ ਭਾਈ ਉੱਥੇ ਕੁੱਟੀ, ਕੁੱਟ ਕੇ ਤੇ ਘਰ ਨੂੰ ਭੱਜਿਆ। ਕਹਿੰਦਾ ਵਿਚਾਰੇ ਨੇ ਭਾਈ ਚਾਰ ਪਾਣੀ ਕੋਈ ਲੱਸੀ ਹੋਣੀ ਉਹਦੇ ਨਾਲ ਖਾ ਲਈ ਰੋਟੀ, ਵਗ ਜਾ ਕਹਿੰਦਾ।
ਹੂੰ।
ਚੱਲ ਭਾਈ ਉਹ ਆ ਗਈ ਘਰੇ। ਆ ਕੇ ਤੇ ਭਾਈ ਜਦੋਂ ਆਥਣੇ ਆਇਆ, ਕਹਿੰਦਾ ਜੁੰਮੀਏ ਰੁੱਸੀ ਬੈਠੀ ਆ ਗਈ। ਕਹਿੰਦਾ ਜੁੰਮੀਏ ਕੋਈ ਕੰਮ ਧੰਦਾ ਕਰ ਲਿਆ ਕਰ।
ਹਾਂ।
ਕਹਿੰਦਾ ਕੋਈ ਕੰਮ ਧੰਦਾ ਨਹੀਂ ਕਰਦੀ। ਕਹਿੰਦਾ ਵਿਆਹ ਤਾਂ ਐਂ ਹੋਇਆ ਸੀਗਾ ਵੀ ਚੱਲ ਕੋਈ ਸੁੱਖ ਹੋਊ, ਕੋਈ ਰੋਟੀ ਟੁੱਕ ਦਾ ਤਾਂ ਕਰਿਆ ਕਰੂ, ਕਿੱਥੇ ਮੈਂ ਆਪ ਕਰਦਾ ਸੀਗਾ।
ਹੂੰ।
ਕਹਿੰਦਾ ਹੁਣ ਤੂੰ ਤਾਂ ਕਹਿੰਦਾ ਬਹੁਤ ਔਖਾ ਹੋ ਗਿਆ, ਕਹਿੰਦਾ ਰੋਟੀ ਟੁੱਕ ਵੀ ਮੈਨੂੰ ਤੇਰੇ ਹੁੰਦੇ ਕਰਨਾ ਪੈਂਦਾ ਹੈਗਾ। ਕਹਿੰਦਾ ਤੇ ਕਹਿੰਦਾ ਭਾਈ ਲੈ ਮੈਂ ਕੀ ਕੁਛ ਜਾਣਦੀ ਨਹੀਂ ਕੰਮ ਕਰਨਾ, ਮੈਂ ਕੀ ਐਂ ਨਹੀਂ ਜਾਣਦੀ ਕੋਈ, ਮੈਨੂੰ ਬਥੇਰੇ ਕੰਮ ਆਉਂਦੇ ਨੇ, ਮੈਨੂੰ ਸਾਰੇ ਕੰਮ ਆਉਂਦੇ ਨੇ।
ਹੂੰ।
ਕਹਿੰਦਾ ਲੋਕਾਂ ਦੀਆਂ ਤੀਵੀਆਂ ਇੰਨੇ ਇੰਨੇ ਕੰਮ ਕਰਦੀਆਂ ਨੇਗੀਆਂ। ਹੂੰ ਲੈ ਅੱਜ ਵਗਦੀ, ਕਹਿੰਦੀ ਲਿਆਉਂਗੀ ਰੋਟੀ, ਅੱਜ ਮੈਂ ਵਧੀਆ ਰੋਟੀ ਲੈ ਕੇ ਆਊਂ। ਚੱਲ ਭਾਈ ਉਹ ਤਾਂ ਚਾਅ ਦਾ ਮਾਰਾ ਕਾਹਲੀ ਕਾਹਲੀ ਖੇਤ ਵਗ ਗਿਆ ਵੀ ਚੱਲ ਰੋਟੀ ਲੈ ਆਊਗੀ। ਉਹਨੇ ਕੀ ਕਰਿਆ ਭਾਈ ਮਾਂ ਦੀ ਧੀ ਨੇ ਕੰਮ ਧੰਦਾ ਕਰਿਆ, ਕਰਕੇ ਰੋਟੀਆਂ ਪਕਾਈਆਂ, ਧਰ ਲਈਆਂ ਟੋਕਰੇ 'ਚ। ਜਦੋਂ ਭਾਈ ਟੋਕਰੇ 'ਚ ਧਰ ਲਈਆਂ, ਲੱਗੀ ਬੀਹੀ ਵਾਲਾ ਬਾਰ ਡਾਉਣ। ਭਾਈ ਅੱਗੇ ਲੱਕੜ ਦੇ ਤਖਤੇ ਹੁੰਦੇ ਤੇ ਉਹ ਖੜਕਾ ਜਿਹਾ ਕਰਦੇ ਹੁੰਦੇ। ਭਾਈ ਜਦੋਂ ਬਾਰ ਡਾਉਣ ਲੱਗੀ, ਕਹਿੰਦਾ ਬਾਰ, ਕਹਿੰਦਾ ਚੀਂ, ਬਾਰ ਨੇ ਐਂ ਕਰਤਾ।
ਹੂੰ।
ਕਹਿੰਦੀ ਚੱਲ ਪੁੱਤ ਤੂੰ ਵੀ ਨਾਲੇ, ਤੂੰ ਕਿਉਂ ਰੋਨਾ, ਮਗਰੋਂ ਰੋਈ ਜਾਵੇਂਗਾ। ਕਹਿੰਦੀ ਭਾਈ ਲਾਹ ਕੇ ਚੂਲਾ ਤਾਂ ਬਾ ਚੂਲੇ ਜਾਂ ਬਾਰ ਦਾ ਤੇ ਟੋਕਰੇ 'ਤੇ ਧਰ ਲਿਆ।
ਬਾਰ ਲਾਹ ਕੇ ਭਾਈ ਇੱਕ ਤਖਤਾ ਟੋਕਰੇ ਤੇ ਧਰ ਲਿਆ। ਕਹਿੰਦੀ ਤੂੰ ਰੋਈ ਜਾਵੇਂਗਾ ਮਗਰੋਂ। ਕਹਿੰਦੀ ਭਾਈ ਜਾਂਦੀ ਆ। ਭਾਈ ਉਹ ਜ਼ਿਮੀਂਦਾਰ ਦੀ ਫੇਰ ਨਿਗਾਹ ਪੈ ਗਈ, ਦੂਰੋਂ ਦੇਖਿਆ, ਕਹਿੰਦਾ ਕਿਤੇ ਆਉਂਦੀ ਆ, ਕਿਤੇ ਆਉਂਦੀ ਆ, ਉਹ ਆਉਂਦੀ ਆ। ਕਹਿੰਦਾ ਜਦ ਆ ਗਈ, ਕਹਿੰਦਾ ਵੀ ਤੂੰ ਉਹ ਬਾਰ ਕਾਹਤੋਂ ਲਾਹ ਕੇ ਲਿਆਈ ਆਗੀ? ਤੇ ਕਹਿੰਦੀ ਮੈਂ ਕਹਿੰਦੀ ਕੰਮ ਕਰਕੇ ਜਦੋਂ ਬਾਰ ਲਾਉਣ ਲੱਗੀ, ਕਹਿੰਦੀ ਬਾਰ ਕਹਿੰਦਾ ਚੀ, ਕਹਿੰਦੀ ਮੈਂ ਆਖਿਆ ਚੱਲ ਪੁੱਤ ਤੂੰ ਰੋਵੇਂਗਾ ਮਗਰੋਂ, ਕਹਿੰਦੀ ਤੈਨੂੰ ਨਾਲੇ ਲੈ ਚੱਲਦੀ। ਕਹਿੰਦਾ ਮੇਰੇ ਭਾਈ ਉਹਨੇ ਫੇਰ ਕੁੱਟੀ ਕੁੱਟੀ, ਕਹਿੰਦਾ ਤੂੰ ਜਮਾਂ ਹੀ ਕਮਲੀ ਆ, ਜਿਹੜੇ ਦੋ ਭਾਂਡੇ ਉਹ ਵੀ ਚੁਕਾ ਦੇਂਗੀ ਲੋਕਾਂ ਤੋਂ, ਕਹਿੰਦਾ ਹੈਂ, ਤੇ ਬਾਰ ਲਾਹ ਲਈ ਤੂੰ, ਚੱਲ ਕਹਿੰਦਾ ਰੋਟੀ ਪਾ ਉੱਥੇ ਇੰਨੇ ਮੈਂ ਕਹਿੰਦਾ ਭੱਜ ਕੇ ਬਾਰ ਲਾ ਕੇ ਆਉਣਾ। ਭਾਈ ਉਹ ਬਾਰ ਲੈ ਕੇ ਗਿਆ ਚੱਕ ਕੇ ਤਖਤਾ ਲਿਜਾ ਕੇ ਤੇ ਚੂੜਾ ਉਹਦਾ ਉਵੇਂ ਚੂੜੀਆਂ ਪਾ ਕੇ ਆਇਆ। ਹੂੰ ਤੇ ਫੇਰ ਉਹ ਆ ਕੇ ਉਹਨੇ ਰੋਟੀ ਖਾਧੀ। ਭਾਈ ਫੇਰ ਉਹ ਰੁੱਸ ਗਈ। ਫੇਰ ਭਾਈ ਜੱਟ ਨੇ ਫੇਰ ਉਹਨੂੰ ਕਿਹਾ, ਕਹਿੰਦਾ ਵੀ ਕੀ ਕਰਾਂ ਤੇਰਾ ਮੈਂ, ਕਹਿੰਦਾ ਸਿੱਧਰੀ ਦਾ, ਕਹਿੰਦਾ ਤੇ ਕਹਿੰਦਾ ਤੂੰ ਤਾਂ ਕਹਿੰਦਾ ਰੋਜ਼ ਹੀ ਨਵਾਂ ਕੰਮ ਹੋਰ ਖੜਾ ਕਰ ਦਿੰਦੀ ਹੈਗੀ। ਤੇ ਲੋਕਾਂ ਦੇ ਤੀਵੀਆਂ ਨੇਗੀਆਂ, ਕਹਿੰਦਾ ਇੰਨਾ ਵਧੀਆ ਕੰਮ ਕਰਦੀਆਂ ਨੇਗੀਆਂ, ਕਹਿੰਦਾ ਇੰਨੇ ਇੰਨੇ ਵਧੀਆ ਕੰਮ ਕਰਦੀਆਂ ਨੇਗੀਆਂ, ਤੈਨੂੰ ਜਮੇ ਨਹੀਂ ਕੋਈ ਕੰਮ ਚੱਜ ਦਾ ਆਉਂਦਾ ਹੈਗਾ, ਕੋਈ ਕੱਢਦੀ ਆ, ਕੋਈ ਕੱਟਦੀ ਆ, ਕਰਦੇ ਘਰ ਦੇ ਕੰਮ ਕਰਕੇ, ਕਹਿੰਦਾ ਕੋਈ ਕੱਟ ਕੱਟਦੀ ਆ, ਕੋਈ ਕੱਢਦੀ ਆ ਗੀ, ਕੋਈ ਕੁਛ ਕਰਦੀ ਆ, ਕਹਿੰਦਾ ਇੰਨੇ ਕੰਮ ਕਰਦੀ ਆ। ਲੈ ਮੈਨੂੰ ਕਿਹੜਾ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਨੂੰ ਬਥੇਰਾ, ਮੈਨੂੰ ਕੱਤਣਾ ਵੀ ਆਉਂਦਾ, ਕੱਢਣਾ ਵੀ ਆਉਂਦਾ ਹੈਗਾ, ਮੈਨੂੰ ਬਥੇਰੇ ਕੰਮ ਆਉਂਦੇ ਨੇ। ਕਹਿੰਦਾ ਲੈ ਫੜ, ਜੇ ਤੈਨੂੰ ਕੱਢਣਾ ਆਉਂਦਾ ਹੈਗਾ, ਕਹਿੰਦਾ ਕੰਮ ਧੰਦਾ ਕਰਕੇ ਰੋਟੀ ਬੰਨ੍ਹ ਮੇਰੀ, ਕਹਿੰਦਾ ਮੈਂ ਤਾਂ ਨਾਲੇ ਲੈ ਜਾਊਂਗਾ। ਤੇ ਲੈ ਚਾਦਰਾ ਨਵਾਂ ਹੀ ਬੰਨਿਆ ਤੇ ਉਹਨੇ ਟੇਰ 'ਚ, ਕਹਿੰਦਾ ਲੈ ਤੂੰ ਪਹਿਲਾਂ ਆਹ ਚਾਦਰਾ ਕੱਢ ਲਾ, ਜੇ ਇਹ ਕੱਢ ਲਿਆ ਕਹਿੰਦਾ ਤੈਨੂੰ ਇੱਕ ਹੋਰ ਲਿਆ ਦੂੰ, ਕਹਿੰਦਾ ਫਿਰ ਮੈਂ ਤੇ ਇਹਨੂੰ ਚਾਦਰੇ ਨੂੰ ਕੱਢ ਲਾ। ਕਹਿੰਦੀ ਚੰਗਾ। ਤੇ ਭਾਈ ਉਹ ਕਾਹਲੀ, ਉਹ ਤਾਂ ਰੋਟੀ ਦਾ ਉਹ ਨਾਲ ਲੈ ਗਿਆ ਵੀ ਚੱਲ ਇਹ ਕੰਮ ਕਰ ਲੂ, ਚਾਦਰਾ ਕੱਢ ਲੂ ਲਾਲਚ 'ਚ। ਤੇ ਭਾਈ ਰੋਟੀ ਦਾ ਨਾਲ ਲੈ ਗਿਆ ਤੇ ਉਹ ਤਾਂ ਵਗ ਗਿਆ ਖੇਤ ਮਗਰੋਂ ਕਰਕੇ ਕੰਮ। ਤੇ ਭਾਈ ਬਹਿ ਗਈ, ਚੱਕ ਲਿਆ ਚਾਦਰਾ, ਇੱਕ ਲੈ ਲਈ ਸੀਖਾਂ ਵਾਲੀ ਡੱਬੀ ਤੇ ਭਾਈ ਸੀਖ ਲਾ ਲਏ ਚਾਦਰੇ 'ਚ ਖੋਹ ਦੇ, ਸੀਖ ਲਾ ਲਏ ਚਾਦਰੇ 'ਚ ਖੋਹ ਦੇ, ਸਾਰਾ ਸਾਣੀ ਵਾਂਗੂ ਚਾਦਰਾ ਪੁਣਤਾ। ਗਲੀਆਂ ਕਰ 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 ਕਰਕੇ ਭਾਈ ਉਹਨੇ ਚਾਦਰਾ ਪੁਣਤਾ, ਪੁਣ ਕੇ ਤੇ ਉਹਨੇ ਤਾਂ ਆਥਣ ਨੂੰ ਪੁਣਤਾ। ਜਦੋਂ ਪੁਣਤਾ ਤੇ ਭਾਈ ਉਹਨੂੰ ਤਹਿ ਮਾਰ ਕੇ ਸਮਾਰ ਕੇ ਧਰਤਾ। ਤੇ ਕਈ ਦਿਨਾਂ ਤੋਂ ਭਾਈ ਉਹ ਜ਼ਿਮੀਂਦਾਰ ਕਹਿੰਦਾ, ਜੁੰਮੀਏ, ਕਹਿੰਦਾ ਕਦੇ ਕਹਿੰਦਾ ਤੂੰ ਚਾਦਰਾ ਕੱਢਦੀ ਨਹੀਂ ਦੇਖੀ, ਕਹਿੰਦਾ ਮੈਂ ਤਾਂ ਕਦੇ ਕਹਿੰਦਾ ਤੈਨੂੰ ਤੇ ਚਾਦਰਾ ਕਿੰਨਾ ਕੁ ਕੱਢ ਲਿਆ? ਹੂੰ ਕਹਿੰਦੀ ਕਿੰਨਾ ਕੁ, ਮੈਂ ਤਾਂ ਆਥਣ ਨੂੰ ਕੱਢਤਾ ਸੀਗਾ। ਕਹਿੰਦੀ ਕਹਿੰਦਾ ਮੈਂ ਤਾਂ ਕਦੇ ਕੱਢਦੀ ਨਹੀਂ ਦੇਖੀ, ਕਹਿੰਦਾ ਆਥਣ ਨੂੰ ਇੰਨਾ ਇੰਨਾ ਛੇਤੀ ਕੱਢਤਾ ਤਾਂ ਚਾਦਰਾ। ਕਹਿੰਦਾ ਕਹਿੰਦਾ ਕਹਿੰਦੀ ਮੈਂ ਤਾਂ ਇੰਨੀ ਛੇਤੀ ਉਹ ਕੱਢਤਾ, ਕਹਿੰਦੀ ਮੈਂ ਤਾਂ ਆਥਣ ਨੂੰ ਚਾਦਰ ਦੇਖਾ, ਕਹਿੰਦਾ ਲਿਆ ਦਿਖਾ ਕੇ ਜਿਹਾ ਕੱਢਿਆ ਗਾ। ਭਾਈ ਜਦੋਂ ਲਿਆਇਆ ਲਿਆਈ ਚਾਦਰਾ ਚੱਕ ਕੇ, ਚਾਦਰਾ ਤਾਂ ਡੱਬੀ ਦੀਆਂ ਸੀਖਾਂ ਲਾ ਲਾ ਕੇ ਵਿੱਚ ਜਮਾਂ ਪੁਣਤਾ ਤੇ ਜਾਲੀ ਵਰਗਾ ਬਣਾਤਾ ਪੁਣ ਪੁਣ ਕੇ ਤੇ ਸੀਖਾਂ ਲਾ ਲਾ ਕੇ। ਤੇ ਭਾਈ ਚੱਕ ਲਿਆ ਉਹਨੇ ਤਾਂ ਡੰਡਾ ਭਾਈ, ਫੇਰ ਕੁੱਟੀ ਜਿੰਨੀ ਕੁੱਟੀ ਗਈ, ਕੁੱਟ ਕੇ ਤੇ ਭਾਈ ਬਹਿ ਗਈ, ਦੋ ਦਿਨ ਰੁੱਸੀ ਰਹੀ। ਭਾਈ ਉਹਨੂੰ ਕਹਿੰਦਾ ਹੁਣ ਰੁੱਸੀ ਦਾ ਵੀ ਲੋਟ ਨਹੀਂ ਆਉਂਦਾ ਹਨਾ। ਦੋ ਫੇਰ ਸਮਝਾਉਣ ਲੱਗ ਗਿਆ, ਕਹਿੰਦਾ ਵੀ ਚੱਲ ਘਰ ਦੇ ਕੰਮ ਆ, ਜਿੰਨੇ ਕੁ ਕਰਦੀ ਆ ਉਨੇ ਕੁ ਕਰਦੀ ਹੋਈ ਹੈਗੀ, ਤੇ ਨਹੀਂ ਮੈਨੂੰ ਸਾਰੇ ਕਰਨੇ ਪੈਂਦੇ ਨੇਗੇ। ਕਹਿੰਦਾ ਹੁਣ ਜੇ ਬੰਦ ਕਰ, ਮੈਂ ਪਾਣੀ ਦੀ ਦੇ। ਭਾਈ ਉਹਨੂੰ ਕਹਿੰਦਾ ਵੀ ਚੱਲ ਹੁਣ ਰੁੱਸੀ ਐ, ਇਹਨੂੰ ਮਨਾ ਲਾ। ਕਹਿੰਦਾ ਜੁੰਮੀਏ, ਲੋਕਾਂ ਦੇ ਤੀਵੀਆਂ ਨੇ ਇੰਨਾ ਕੰਮ ਕਰਦੀਆਂ ਨੇ, ਕਹਿੰਦਾ ਤੂੰ ਜਮੇ ਹੀ ਨਹੀਂ, ਕਹਿੰਦਾ ਕੰਮ ਖਰਾਬ ਕਰਕੇ ਸੁੱਟ ਦਿੰਦੀ ਹੈਗੀ। ਕਹਿੰਦਾ ਵੀ ਚਾਦਰ ਐ ਪੁਣਤਾ ਤੂੰ। ਕਹਿੰਦਾ ਲੋਕਾਂ ਦੇ ਤੀਵੀਆਂ ਕੰਮ ਖਰਾਬ ਥੋੜੀ ਕਰਦੀਆਂ ਨੇਗੀਆਂ, ਕਹਿੰਦਾ ਤੇ ਕੋਈ ਕੱਢਦੀ ਹੈ, ਕੋਈ ਕੱਤਦੀ ਹੈ। ਲੈ ਮੈਨੂੰ ਕਹਿੰਦੀ ਕਿਹੜਾ ਕੱਤਣਾ ਨਹੀਂ ਆਉਂਦਾ ਗਾ? ਕਹਿੰਦੀ ਮੈਂ ਬਥੇਰਾ ਕੱਤ ਲੂੰਗੀ, ਕਹਿੰਦੀ ਤੇ ਕਹਿੰਦੀ ਮੈਂ ਕੱਤ ਲੂੰਗੀ, ਕਹਿੰਦੀ ਬਥੇਰਾ ਮੈਨੂੰ ਲਿਆ ਦੇ ਰੂੰ, ਲੈ ਮੈਂ ਕੱਤ ਲਿਆ ਕਰੂੰਗੀ। ਕਹਿੰਦਾ ਕੱਤ ਲਿਆ ਕਰੇਗੀ, ਚੱਲ ਆਪਣੇ ਕਹਿੰਦਾ ਮੰਜੇ ਟੁੱਟੇ ਪਏ ਨੇਗੇ, ਕਹਿੰਦਾ ਦੋ, ਤੇ ਕਹਿੰਦਾ ਉਹ ਮੈਂ ਲੋਟ ਕਰਾ ਲੂੰਗਾ, ਤੇ ਕਹਿੰਦਾ ਉਹ ਭਰ ਲਾਂਗੇ ਆਪਾਂ, ਸੂਤ ਕੱਤ ਲਈ, ਕਹਿੰਦਾ ਜੇ ਤੂੰ ਕੱਤ ਲੈਣੀ ਹੈਗੀ। ਕਹਿੰਦੀ ਹਾਂ ਮੈਂ ਕੱਤ ਲੂੰਗੀ। ਕਹਿੰਦੀ ਭਾਈ ਉਹਨੇ ਕੀ ਕਰਿਆ, ਉਹਨੂੰ ਰੂੰ ਲਿਆਤੀ ਉਹਨੇ ਤਾਂ ਇੱਕ ਦਿਨ ਜਾ ਕੇ ਮੰਡੀ ਤੇ ਰੂੰ ਲਿਆ ਕੇ ਪੰਜਾ ਕੇ ਦੇਤੀ ਪੂਣੀਆਂ ਵੱਟ ਕੇ, ਤੇ ਕਹਿੰਦਾ ਲੈ ਫੜ ਕੱਤ ਲਿਆ ਕਰ, ਚਰਖਾ ਚੁਰਖਾ ਲੋਟ ਕਰਕੇ ਦੇ ਤਾ ਚਰਖਾ। ਤੇ ਭਾਈ ਇਹ ਕਹਿੰਦਾ ਕੱਤ ਲਿਆ ਕਰ। ਕਹਿੰਦੀ ਚੰਗਾ। ਤੇ ਭਾਈ ਉਹ ਤਾਂ ਚਾਅ ਦਾ ਮਾਰਾ ਵੀ ਚੱਲ ਇਹ ਕੱਤ ਲਿਆ ਕਰੂਗੀ, ਕਹਿੰਦਾ ਲੱਗੀ ਰਹੂਗੀ ਮਗਰ। ਕਹਿੰਦਾ ਤੇ ਭਾਈ ਰੋਟੀ ਰੂਟੀ ਆਪਦੀ ਨਾਲੇ ਲੈ ਗਿਆ ਤੇ ਵਗ ਗਿਆ ਖੇਤ। ਤੇ ਮਗਰੋਂ ਮਾਂ ਦੀ ਧੀ ਨੇ ਚੱਕੀ ਰੂੰ ਵਾਲੀ ਪੰਡ ਤੇ ਭਾਈ ਟੋਬੇ ਤੇ ਵਗ ਗਈ। ਟੋਬੇ ਤੇ ਵਗ ਗਈ ਤੇ ਟੋਬੇ ਤੇ ਜਾ ਕੇ ਭਾਈ ਹੰਬਾ ਹੰਬਾ ਕਰ ਕਰਕੇ ਡੱਡੀਆਂ ਨੂੰ ਡੱਡੀਆਂ ਨੂੰ ਕੱਤੋ ਮੇਰੀਓ ਭੈਣੋ ਰੂੰ ਕੱਤੋ, ਕੱਤੋ ਮੇਰੀਓ ਭੈਣੋ ਰੂੰ ਕੱਤੋ, ਹੰਬਾ ਹੰਬਾ ਕਰਕੇ ਸਾਰੀ ਟੋਬੇ 'ਚ ਤੇਰਤੀ। ਭਾਈ ਜਦੋਂ ਸਾਰੀ ਤੇਰਤੀ ਤੇ ਮਾਂ ਨਾਲ ਤੇਰ ਕੇ ਰੂੰ ਤੇ ਆ ਗਈ। ਜਦੋਂ ਆ ਗਈ ਤੇ ਭਾਈ ਕਈ ਦਿਨ ਹੋ ਗਏ, ਉਹਨੇ ਜ਼ਿਮੀਂਦਾਰ ਨੇ ਆਖਿਆ ਉਹਦੇ ਘਰ ਵਾਲੇ ਨੇ ਵੀ ਇਹ ਕਦੇ ਦੇਖੀ ਨੀ ਜੁੰਮੀ ਰੂੰ ਕੱਤਦੀ, ਕਦੇ ਚਰਖਾ ਡਾਹਿਆ ਕਦੇ ਦੇਖਿਆ ਹੀ ਨਹੀਂ, ਕਹਿੰਦਾ ਇਹਨੇ ਕਦੇ ਕੱਤੇ ਹੀ ਨਹੀਂ ਗਾ। ਕਹਿੰਦਾ ਕੱਤਦੀ ਮੈਂ ਤਾਂ ਕਦੇ ਦੇਖੀ ਨਹੀਂ। ਕਹਿੰਦਾ ਜੁੰਮੀ ਸੂਤ ਸੱਤ ਕਿੰਨਾ ਕੁ ਕੱਟਤਾ, ਕਿੰਨੇ ਕੁ ਗਲੋਟੇ ਲਾ ਲੈਂਦੀ, ਕਹਿੰਦਾ ਮੈਂ ਤਾਂ ਦੇਖੀ ਨਹੀਂ ਗੀ। ਕਹਿੰਦੀ ਉਹ ਤਾਂ ਮੈਂ ਤਾਂ ਕਹਿੰਦੀ ਕੱਤਦਾ, ਕਹਿੰਦੀ ਹੱਥ ਨੂੰ ਕੱਤਤਾ ਸੀਗਾ। ਕਹਿੰਦਾ ਹੈ ਤੂੰ ਹੱਥ ਨੂੰ? ਕਹਿੰਦਾ ਮੈਨੂੰ ਕਹਿੰਦੀ ਮੇਰੀਆਂ ਭੈਣਾਂ ਨੇ ਕੱਤਤਾ। ਕਹਿੰਦਾ ਤੇਰੀਆਂ ਭੈਣਾਂ ਜਿਹੜੀਆਂ ਕਿਹੜੀਆਂ? ਕਹਿੰਦਾ ਵੀ ਕਿਹਨੇ ਕੱਤਤਾ ਗਾ? ਕਹਿੰਦੀ ਬਸ, ਕਹਿੰਦੀ ਮੈਂ ਤਾਂ ਕੱਤਤਾ। ਕਹਿੰਦੀ ਕਹਿੰਦਾ ਦੇਖਾਂ ਦਿਖਾ ਤਾਂ ਦੇ ਕਿੰਨੇ ਕੁ ਗਲੋਟੇ ਲਾਏ ਨੇ। ਕਹਿੰਦੀ ਚੱਲ ਬਾਂਹ ਫੜ ਲਈ ਤੇ ਨਾਲ ਭਾਈ ਉੱਥੇ ਟੋਬੇ ਤੇ ਲੈ ਗਈ। ਜਦ ਟੋਬੇ ਤੇ ਲੈ ਗਈ ਭਾਈ ਉਹ ਡੱਡੀਆਂ ਦੇ ਮੂੰਹ ਦੇ ਵਿੱਚ ਫੰਬੇ ਪਾਏ ਪਏ ਤੇ ਐਡੇ ਐਡੇ ਫੁੱਲ ਕੇ ਬਣੇ ਪਏ ਪਾਣੀ 'ਚ ਫੰਬੇ। ਤੇ ਭਾਈ ਜਦੋਂ ਫੰਬੇ ਪਾਣੀ 'ਚ ਐਡੇ ਐਡੇ ਫੰਬੇ ਬਣੇ ਪਏ, ਕਹਿੰਦੀ ਆਹ ਦੇਖ ਮੇਰੀਆਂ ਭੈਣਾਂ ਕੱਤੀ ਜਾਂਦੀਆਂ ਨੇ। ਹੁਣ ਤਾਂ ਲਾ ਲਿਆ ਛਿੱਤਰ, ਫਿਰ ਉੱਥੋਂ ਕੁੱਟਦਾ ਹੀ ਘਰੇ ਲੈ ਕੇ ਆਇਆ। ਇੰਨੀ ਕੁੱਟੀ ਭਾਈ ਉਹ, ਕੁੱਟ ਕੱਟ ਕੇ ਤੇ ਭਾਈ ਉਹ ਦੋ ਦਿਨ ਰੁੱਸੀ ਰਹੀ, ਬੁਲਾਈ। ਭਾਈ ਦੋ ਦਿਨਾਂ ਤੋਂ ਫੇਰ ਲੱਗ ਗਿਆ ਹਨਾ ਘਰ 'ਚ ਜਦੋਂ ਹੁਣ ਬੈਠੀ ਆ ਗਈ। ਕਹਿੰਦਾ ਲੋਕਾਂ ਦੀਆਂ ਤੀਵੀਆਂ ਨੇ ਇੰਨੇ ਇੰਨੇ ਕੰਮ ਕਰਦੇ ਨੇ, ਵਧੀਆ ਘਰ ਦਾ ਧੂੰਆਂ ਕੱਢਦੀਆਂ ਨੇ ਆਪਦੇ ਦਾ, ਕਹਿੰਦਾ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ, ਕਹਿੰਦਾ ਤੇ ਇੱਥੇ ਕਹਿੰਦਾ ਰੋਜ਼ ਜਲੂਸ ਨਿਕਲਦਾ, ਰੋਜ਼ ਕੁਟਾਪਾ ਹੁੰਦਾ, ਕਹਿੰਦਾ ਫੇਰ ਵੀ ਨਹੀਂ ਸੁਧਰਦੀ ਕਹਿੰਦਾ ਇਹ। ਤੇ ਮੈਂ ਤਾਂ ਕਹਿੰਦਾ ਤੈਂ ਤਾਂ ਮੇਰਾ ਦਿਮਾਗ ਹਿਲਿਆ ਤਾ, ਲੋਕਾਂ ਦੀਆਂ ਵਧੀਆ ਤੀਵੀਆਂ ਕਹਿੰਦਾ ਘਰ ਦਾ ਆਪਦਾ ਧੂੰਆਂ ਕੱਢਦੀਆਂ ਨੇਗੀਆਂ।
ਹੂੰ।
ਲੈ ਮੈਂ ਕੀ ਕਰ ਨਹੀਂ ਸਕਦੀ ਕੰਮ, ਮੈਂ ਬਥੇਰੇ ਕੰਮ ਕਰ ਲੈਂਦੀ ਹਾਂ, ਤੈਂ ਤਾਂ ਮੈਨੂੰ ਕੁੱਟ ਕੁੱਟ ਕੇ ਐਂ ਬਣਾਤਾ ਤੇ ਕਾਂਵਲੀ ਬਣਾਤਾ, ਐਂ ਕਰਤਾ। ਕਹਿੰਦਾ ਕਰ ਲੇਂਗੀ ਤੂੰ ਕੰਮ, ਹੁਣ ਤਾਂ ਨੀ ਕੋਈ ਗਲਤੀ ਕਰਦੀ? ਕਹਿੰਦੀ ਨਾ, ਮੈਂ ਗਲਤੀ ਕਿੱਥੇ ਕਰਦੀ ਹਾਂ, ਮੈਂ ਤਾਂ ਬਥੇਰੇ ਕੰਮ ਕਰ ਲੂੰਗੀ ਕਹਿੰਦੀ। ਤੇ ਕਹਿੰਦਾ ਚੰਗਾ ਫਿਰ, ਕਹਿੰਦਾ ਰੋਟੀ ਲੈ ਕੇ ਮੇਰੀ ਖੇਤ ਆਈ, ਕੰਮ ਕਰਕੇ ਰੋਟੀ ਲੈ ਕੇ ਖੇਤ ਆ ਜੀ ਕਹਿੰਦਾ।
ਹੂੰ। ਹੂੰ।
ਖੇਤ ਫੜਾਈ ਰੋਟੀ, ਕਹਿੰਦਾ ਮੈਂ ਦੁਖੀ ਹੁੰਦਾ ਆਉਣਾ ਗਾ ਜਾਣਾ ਗਾ ਕਹਿੰਦਾ।
ਹੂੰ।
ਤੇ ਭਾਈ ਕਹਿੰਦੀ ਚੰਗਾ। ਕਰਕੇ ਕੰਮ ਧੰਦਾ ਸਾਰਾ ਭਾਈ ਰੋਟੀ ਰੂਟੀ ਧਰ ਕੇ ਟੋਕਰੇ 'ਚ, ਮਗਰੋਂ ਕਹਿੰਦਾ ਵਿਹੜੇ ਦੇ ਵਿੱਚ ਭਾਈ ਸਿੱਟ ਕੇ ਬਾਲਣ ਪਾਥੀਆਂ ਭਾਈ ਸਾਰਾ ਅੰਦਰ ਸਿੱਟ ਕੇ ਪਾਥੀਆਂ ਪੂਥੀਆਂ ਹੋਰ ਅੱਲ ਜੁੱਲ ਜਿੰਨਾ ਕੋਈ ਸਰਕੜਾ ਸੁਰਕੜਾ ਪਿਆ ਸੀਗਾ ਸਿੱਟ ਕੇ ਕਹਿੰਦਾ ਸਾਰਾ ਅੰਦਰ ਤੇ ਅੱਗ ਲਾ ਤੀ।
ਹੂੰ।
ਅੱਗ ਲਾ ਕੇ ਬਾੜ ਆ ਕੇ ਖੇਤ ਵਗ ਗਈ ਰੋਟੀ ਲੈ ਕੇ।
ਧੂੰਆਂ ਕੱਢਤਾ।
ਜਦੋਂ ਭਾਈ ਖੇਤ ਵਗ ਗਈ ਭਾਈ ਉਹ ਹੁਣ ਖੇਤਾਂ 'ਚ ਜਿਹੜੇ ਕੰਮ ਕਰਦੇ ਨੇ ਦੇਖਦੇ ਨੇ ਖੜੇ ਵੀ ਆ ਧੂੰਆਂ, ਜਿਹੜਾ ਕੋਈ ਆਂਢ ਗੁਆਂਢ ਦਾ ਉਹ ਵੀ ਦੇਖਦਾ ਵੀ ਧੂੰਆਂ ਇੰਨਾ ਧੂੰਆਂ ਧੋ ਹੋਇਆ ਪਿਆ ਗਾ ਉਹਨਾਂ ਦੇ ਘਰੇ ਵਿਹੜੇ 'ਚ।
ਹੂੰ।
ਤੇ ਭਾਈ ਉਧਰੋਂ ਜਦੋਂ ਭਾਈ ਰੋਟੀ ਲੈ ਕੇ ਵਗ ਗਈ, ਕਹਿੰਦਾ ਜੁੰਮੀਏ, ਕਹਿੰਦੀ ਹਾਂ।
ਹੂੰ।
ਕਹਿੰਦਾ ਤੂੰ ਪਿੰਡ ਕਿੰਨੀ ਆਈ ਆ? ਤੇ ਕਹਿੰਦਾ ਧੂੰਆਂ ਦੇਖ ਕਹਿੰਦਾ ਕਿੰਨਾ ਨਿਕਲੀ ਜਾਂਦਾ, ਉਹ ਕਿੱਥੋਂ ਨਿਕਲੀ ਜਾਂਦਾ ਹੈਗਾ, ਕਿਹਦੇ ਘਰੋਂ ਨਿਕਲਦਾ ਹੈਗਾ?
ਹੂੰ। ਹੂੰ।
ਕਹਿੰਦੀ ਨਿਕਲਦਾ ਉਹ ਮੈਨੂੰ ਨਹੀਂ ਪਤਾ। ਕਹਿੰਦਾ
ਨਾ ਡਰ ਗਈ।
ਕਹਿੰਦਾ ਕਹਿੰਦਾ ਨਹੀਂ ਦੱਸ ਤਾਂ ਦੇ, ਕਹਿੰਦਾ ਧੂੰਆਂ ਨਿਕਲੀ ਜਾਂਦਾ ਹੈਗਾ, ਕਹਿੰਦਾ ਕਿਹਦੇ ਘਰੋਂ ਨਿਕਲਦਾ, ਕੋਈ ਕਿਸੇ ਦੇ ਅੱਗ ਉੱਗ ਲੱਗ ਗਈ, ਕਹਿੰਦਾ ਇੰਨਾ ਧੂੰਆਂ ਧੋਰ ਹੋਇਆ ਪਿਆ ਹੈਗਾ।
ਹੂੰ।
ਕਹਿੰਦਾ ਕਹਿੰਦੀ ਨਿਕਲਦਾ ਉਹ ਮੈਨੂੰ ਨਹੀਂ ਪਤਾ, ਪਰ ਮੈਂ ਤਾਂ ਦੋ ਵਾਰੀ ਦੱਸਿਆ ਉਹਨੇ। ਕਹਿੰਦਾ ਫੇਰ ਵੀ ਤੂੰ ਪਿੰਡ ਕਿਵੇਂ ਆਈ ਆ, ਮੈਂ ਤੈਨੂੰ ਪੁੱਛਦਾ ਗਾ। ਕਹਿੰਦੀ ਲੈ ਆਪੇ ਤਾਂ ਕਹਿੰਦੇ ਕਹਿੰਦਾ ਤੇ ਲੋਕਾਂ ਦੀਆਂ ਤੀਵੀਆਂ ਘਰ ਦਾ ਧੂੰਆਂ ਵਧੀਆ ਕੱਢੀ ਜਾਂਦੇ ਨੇ, ਕਹਿੰਦਾ ਜੇ ਕਹਿੰਦੀ ਅੱਜ ਮੈਂ ਧੂੰਆਂ ਕੱਢਿਆ ਹੀ ਤਾਂ ਤੈਨੂੰ ਕਹਿੰਦੀ ਪੁੱਛਦਾ ਕਿ ਕਿਹਦੇ ਧੂੰਆਂ ਨਿਕਲਦਾ। ਕਹਿੰਦਾ ਧੂੰਆਂ ਕਿਵੇਂ?
ਹਾਂ।
ਕਹਿੰਦੀ ਲੈ, ਤੂੰ ਕਹਿੰਦਾ ਕਿ ਵੀ ਲੋਕਾਂ ਦੀਆਂ ਤੀਵੀਆਂ ਨੇ ਉਹਦੇ ਘਰ ਦਾ ਧੂੰਆਂ ਵਧੀਆ ਕੱਢੀ ਜਾਂਦੀਆਂ ਨੇਗੀਆਂ।
ਹੂੰ।
ਤੇ ਕਹਿੰਦੀ ਫਿਰ ਮੈਂ ਸਿੱਟ ਕੇ ਬਾਲਣ ਕਹਿੰਦੀ ਅੰਦਰ ਪਾਥੀਆਂ ਤੇ ਅੱਗ ਲਾਇਆ।
ਹੂੰ।
ਕਹਿੰਦਾ ਖੜ ਜਾ ਤੈਨੂੰ ਤਾਂ ਮੈਂ ਫੇਰ ਪੁੱਛੂੰਗਾ ਨਾ। ਭਾਈ ਵਿਚਾਰਾ ਭੱਜਿਆ ਘਰ ਨੂੰ ਜਦੋਂ ਗਿਆ ਤੇ ਘਰ ਲੋਕ ਭਾਈ ਉਹਦੇ ਅੱਗ ਬੁਝਾਈ ਜਾਣ, ਕੰਧਾਂ ਟੱਪ ਟੱਪ ਕੇ ਅੱਗ ਬੁਝਾਈ ਜਾਣ, ਅੱਗ ਬੁਝਾਤੀ ਭਾਈ।
ਹੂੰ।
ਫੇਰ ਉਹ ਕੁੱਟੀ ਨੀ ਕਨਾ ਗੱਲਾਂ ਸਾਦੇ ਕੁੱਟ ਕੁੱਟ ਮੱਸੀਓ ਮਾਸ ਬਣਾਤੀ, ਘਰੇ ਲਿਆਇਆ, ਘਰੇ ਬੈਠੀ ਰਹੀ।
ਹੂੰ।
ਤੇ ਭਾਈ ਮੁੜ ਕੇ ਜਦੋਂ ਹੋ ਗਿਆ ਹਨੇਰਾ ਤੇ ਭਾਈ ਉਹਨੇ ਕੀ ਕਰਿਆ, ਰਾਤ ਨੂੰ ਬਾਰਾਂ ਵਜੇ ਕੁੱਟ ਕੁੱਟ ਕੇ ਕਹਿੰਦਾ ਘਰੋਂ ਕੱਢਤੀ।
ਹੂੰ।
ਘਰੋਂ ਕੱਢਤੀ ਜਦੋਂ ਰਾਤ ਨੂੰ ਕਹਿੰਦਾ ਉਹਨੂੰ ਬਾਰਾਂ ਵਜੇ ਅੱਧੀ ਰਾਤ ਤੋਂ ਬਾਅਦ ਬਾਹਰ ਤੋਰ ਤਾ, ਕਹਿੰਦਾ ਜਾ ਵਗ ਜਾ ਘਰੋਂ, ਮੇਰੇ ਘਰੇ ਨਾ ਵੜੀਂ ਆ ਕੇ, ਕਹਿੰਦਾ ਤੂੰ ਹੁਣ ਮੇਰਾ ਤਾਂ ਘਰ ਵੀ ਮਚਾਤਾ ਤੈਂ ਕਹਿੰਦਾ ਹੂੰ ਤੇ ਵਗ ਜਾ ਕਹਿੰਦਾ ਇੱਥੋਂ।
ਹੂੰ। ਹੂੰ।
ਚੱਲ ਭਾਈ ਉਹ ਵਗ ਗਈ। ਜਦੋਂ ਉਹ ਨਿਕਲ ਗਈ ਬਾਹਰ, ਉਹਨੇ ਬਾਹਰ ਡਾ ਲਿਆ ਤੇ ਜਦੋਂ ਬਾਹਰ ਨੂੰ ਜਾਂਦੀ ਅੱਧੀ ਰਾਤ ਨੂੰ ਤੇ ਭਾਈ ਕਿਸੇ ਬਾਣੀਏ ਦੇ ਘਰੇ ਚੋਰੀ ਹੋਈ ਜਾਵੇ, ਚੋਰ ਪਾੜ ਲਾਈ ਜਾਣ ਭਾਈ ਚੋਰੀ ਕਰੀ ਜਾਣ।
ਅੱਛਾ।
ਕਹਿੰਦੀ ਦੱਸੂਗੀ, ਚੋਰੀ ਕਰਦੇ ਨੇ, ਮੈਂ ਵੀ ਦੱਸੂਗੀ ਚੋਰੀ ਕਰਦੇ ਨੇ। ਤੇ ਕਹਿੰਦੇ ਉਹਨੇ ਆਖਿਆ ਵੀ ਇਹ ਤਾਂ ਦੱਸ ਦੂਗੀ। ਤੇ ਕਹਿੰਦੇ ਉਰੇ ਆ, ਸਾਡੀ ਗੱਲ ਸੁਣ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਦੇਖ ਲਿਆ ਸਾਨੂੰ। ਕਹਿੰਦੇ ਤੈਨੂੰ ਅਸੀਂ ਵੀ ਤੀਜਾ ਹਿੱਸਾ ਦੇ ਦਾਂਗੇ, ਵੀ ਵਿੱਚੋਂ ਹਿੱਸਾ ਦੇ ਦਾਂਗੇ, ਵੀ ਤੇ ਤੂੰ ਚੋਰੀ ਨਾ ਦੱਸੀ ਨਾ ਕਿਸੇ ਨੂੰ। ਕਹਿੰਦੀ ਚੰਗਾ, ਨਹੀਂ ਦੱਸਦੀ, ਫਿਰ ਮੈਨੂੰ ਅੱਧੇ ਪੈਸੇ ਦਿਓ। ਕਹਿੰਦੇ ਕੋਈ ਨਹੀਂ, ਦੇ ਦਾਂਗੇ। ਤੇ ਭਾਈ ਉਹਨੇ ਕੀ ਕਰਿਆ, ਚੋਰੀ ਉਹਨਾਂ ਨੇ ਕਰ ਲਈ ਬਾਣੀਏ ਦੇ, ਤੇ ਭਾਈ ਉਹਨੂੰ ਅੱਧੇ ਪੈਸੇ ਦੇ ਦਿੱਤੇ। ਜਿੰਨੀ ਚੋਰੀ ਕਰੀ ਤੇ ਉਹਨੂੰ ਅੱਧਾ ਦੇਤਾ। ਦੇ ਕੇ ਤੇ ਭਾਈ ਉਹਨੂੰ ਕਹਿੰਦੇ ਆਪਦਾ ਵਗ ਜਾ ਤੂੰ। ਤੇ ਉਹ ਵਗ ਗਈ। ਕਹਿੰਦੇ ਦੱਸੀ ਨਾ ਕਿਸੇ ਕੋਲ, ਗੱਲ ਨਾ ਕਰੀ। ਕਹਿੰਦੇ ਨਹੀਂ ਕਰਦੀ। ਤੇ ਭਾਈ ਲੈ ਕੇ ਉਹ ਤਾਂ ਬਾ- ਜਿਹੜਾ ਪੈਸਾ ਟਕਾ ਸੀਗਾ ਭਾਈ ਜਿਮੀ ਦਾ, ਉੱਥੇ ਆਪਦੇ ਘਰ ਵਾਲੇ ਦੇ ਘਰੇ ਆ ਗਈ। ਉੱਥੇ ਬਾਹਰ ਖੜਕਾਤਾ, ਬਾਹਰ ਖੋਲ ਸਹੀ ਦੇ ਨੇ, ਬਾਹਰ ਖੋਲ। ਭਾਈ ਉਧਰੋਂ ਗੱਜੇ ਲਸ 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 ਕੇ, ਨਾਲ ਤਾਂ ਬਿਜਲੀ ਲਸ ਕੇ, ਨਾਲੇ ਗੱਜੇ, ਇੰਨਾ ਭਾਈ ਮੀਂਹ ਉਤਰਿਆ ਆ, ਮੀਂਹ ਵਾਲਾ ਮੌਸਮ ਹੋ ਗਿਆ। ਜਦੋਂ ਮੀਂਹ ਵਾਲਾ ਮੌਸਮ ਹੋ ਗਿਆ ਤੇ ਭਾਈ ਉਹਨੇ ਕੀ ਕਰਿਆ ਉਹਨੇ ਕੀ ਕਰਿਆ ਭਾਈ, ਤੇ ਉਹਨੂੰ ਬਾਹਰ ਖੜਕਾਈ ਜਾਵੇ, ਬਾਹਰ ਖੜਕਾਈ ਜਾਵੇ। ਭਾਈ ਉਹਨੇ ਆਖਿਆ ਚੱਲ ਮੀਂਹ ਵਾਲਾ ਮੌਸਮ ਹੋਇਆ ਪਿਆ, ਮੀਂਹ ਆ ਜਾ, ਚੱਲ ਕਿੱਥੇ ਫਿਰ ਉਹ ਕਰੂਗੀ, ਭਿੱਜ ਜੂਗੀ, ਖੋਲ ਦਿੰਨਾ ਬਾਹਰ। ਕਹਿੰਦਾ ਚੱਲ ਭਾਈ ਉਹਨੇ ਬਾਹਰ ਖੋਲਤਾ, ਜੁੰਮੀ ਦੇ ਘਰ ਵਾਲੇ ਨੇ ਉਹਨੂੰ ਬਾਹਰ ਖੋਲਤਾ। ਭਾਈ ਉਹ ਕਹਿੰਦੀ ਆਹ ਦੇਖ, ਕਹਿੰਦੀ ਮੈਂ ਇੰਨਾ ਸਮਾਨ ਲੈ ਕੇ ਆਈ ਹਾਂ। ਜਦ ਭਾਈ ਉਹਨੂੰ ਸੋਨਾ ਸੱਪਾ ਤੇ ਜਿੰਨਾ ਕੁ ਉਹਨਾਂ ਨੇ ਸੋਨਾ ਸੱਪਾ ਚੋਰੀ ਕਰਿਆ ਦੀ, ਵਿੱਚੋਂ ਇੱਕ ਅੱਧਾ ਉਹ ਦੇਤਾ ਉਹਨੂੰ, ਕੁਛ ਪੈਸਾ ਟਕਾ ਚੋਰੀ ਕਰਿਆ ਦੀ ਉਹ ਦੇ ਤੇ। ਤੇ ਭਾਈ ਉਹ ਕਹਿੰਦੀ ਲੈ ਮੈਂ ਆਹ ਲੈ ਕੇ ਆਈ। ਕਹਿੰਦਾ ਕਿੱਥੋਂ? ਕਹਿੰਦੀ ਉੱਥੇ ਚੋਰੀ ਕਰੀ ਜਾਂਦੇ ਤੇ ਬਾਣੀਆਂ ਨੇ। ਕਹਿੰਦੀ ਤੇ ਕਹਿੰਦੀ ਮੈਂ ਆਖਿਆ ਮੈਂ ਦੱਸੂਗੀ, ਤੇ ਕਹਿੰਦੀ ਉਹ ਕਹਿੰਦੇ ਨੇ ਤੈਨੂੰ ਦੇ ਦਾਂਗੇ, ਤੂੰ ਦੱਸੀ ਨਾ। ਕਹਿੰਦੀ ਫਿਰ ਮੈਂ ਲਿਆਈ ਘਰ ਨੂੰ। ਕਹਿੰਦਾ ਅੱਛਾ। ਭਾਈ ਉਹਨੇ ਆਖਿਆ ਵੀ ਇਹ ਤਾਂ ਕਮਲੀ ਆ ਗਈ। ਕਹਿੰਦਾ ਜੁੰਮੀਏ ਲੈ ਫੜ, ਕਹਿੰਦਾ ਤੱਤਾ ਪਾਣੀ ਕਰਤਾ, ਤੱਤਾ ਪਾਣੀ ਕਰਤਾ। ਭਾਈ ਹੁਣ ਤਾਂ ਅੱਗ ਮਚਾ ਕੇ ਦਵਾ ਦਾ। ਕਹਿੰਦਾ ਲੈ ਤੱਤਾ ਪਾਣੀ ਪਿਆ, ਤੂੰ ਬਾਹਲੇ ਵਾਰੀ ਕੁੱਟੀਆਂ ਹਨਾ, ਉਹਨੂੰ ਵੜਿਆਉਣ ਲੱਗ ਗਿਆ, ਤੂੰ ਬਾਹਲੇ ਵਾਰੀ ਕੁੱਟੀਆਂ ਵੀ, ਕਹਿੰਦਾ ਤੇਰੇ ਹੱਡ ਦੁਖਦੇ ਨੇਗੇ, ਤੂੰ ਐਂ ਕਰ ਲੈ, ਤੱਤੇ ਤੱਤੇ ਪਾਣੀ ਨਾਲ ਨਹਾ ਲਾ। ਨਹਾ ਕੇ ਤੇ ਭਾਈ ਕਹਿੰਦਾ ਲੈ ਤੂੰ ਨਹਾ ਕੇ ਸੌਂ ਜਾ। ਤੇ ਭਾਈ ਉਹਦਾ ਤੱਤੇ ਤੱਤੇ ਪਾਣੀ ਨਾਲ ਨਹਾ ਲਈ। ਨਹਾ ਕੇ ਤੇ ਭਾਈ ਉਹਨੂੰ ਰੋਟੀ ਰੂਟੀ ਦੇ ਦਿੱਤੀ, ਖਾ ਲਾ। ਖਾ ਕੇ ਤੇ ਕਹਿੰਦਾ ਪੈ ਜਾ ਤੂੰ, ਆਰਾਮ ਕਰ ਲੈ। ਕਹਿੰਦੀ ਚੰਗਾ। ਤੇ ਉਹ ਤਾਂ ਭਾਈ ਸੌਂ ਗਈ। ਜਦ ਉਹ ਤਾਂ ਸੌਂ ਗਈ, ਉਹਨੇ ਉਹ ਸੁੱਤੀ ਪਈ ਮਗਰੋਂ ਤੇ ਉਹ ਭਾਈ ਉਹਨੇ ਕੀ ਕਰਿਆ, ਉਹ ਗੁਲਗੁਲੇ ਪਕਾ ਲਏ, ਗੁਲਗੁਲੇ ਪਕਾ ਲਏ, ਪਤਾਸੇ ਕੁਛ ਘਰੇ ਪਏ ਤੇ ਉਹਦੇ। ਤੇ ਜਦ ਭਾਈ ਗੁਲਗੁਲੇ ਪਕਾ ਲਏ, ਪਤਾਸੇ ਪਏ ਤੇ ਗਏ, ਤੇ ਭਾਈ ਉਹਨੇ ਤਾਂ ਰਲਾ ਕੇ ਗੁਲਗੁਲੇ ਤੇ ਪਤਾਸੇ ਜੇ ਤੇ ਭਾਈ ਐ ਵਿਹੜੇ 'ਚ, ਸਾਰੇ ਵਿਹੜੇ 'ਚ ਖੰਡਿਆ ਤੇ। ਤੇ ਸਾਰੇ ਵਿਹੜੇ 'ਚ ਜਦੋਂ ਖੰਡਿਆ ਤੇ ਗੁਲਗੁਲੇ ਪਤਾਸੇ ਖੰਡਿਆ ਕੇ ਤੇ ਇੰਨੇ ਕੁ ਭਾਈ ਉਹਨੇ ਰੱਖ ਲਏ, ਇੰਨੇ ਕੁ ਉਹਨੇ ਭਾਂਡੇ 'ਚ ਪਾ ਕੇ ਥਾਲ 'ਚ ਰੱਖ ਲਏ। ਤੇ ਭਾਈ ਮੀਂਹ ਆ ਗਿਆ। ਜਦੋਂ ਮੀਂਹ ਆ ਗਿਆ ਵਾਹਵਾ, ਤੇ ਆਪਦਾ ਉਹਨੇ ਕੰਮ ਨਿਬੇੜ ਕੇ ਭਾਈ ਜੁੰਮੀ ਠਾ ਤੇ, ਨਹੀਂ ਜੁੰਮੀਏ, ਨਹੀਂ ਜੁੰਮੀਏ, ਖੜੀ ਹੋ ਜਾ, ਖੜੀ ਹੋ ਜਾ, ਉੱਠ ਖੜ, ਦੇਖ, ਕਹਿੰਦਾ ਮੀਂਹ ਆਈ ਜਾਂਦਾ ਗਾ। ਕਹਿੰਦੀ ਹਾਂ। ਕਹਿੰਦਾ ਦੇਖ ਗੁਲਗੁਲੇ ਪਤਾਸਿਆਂ ਦਾ ਮੀਂਹ ਪਈ ਜਾਂਦਾ, ਆਪਣਾ ਵਿਹੜਾ ਚਿੱਟਾ ਹੋਇਆ ਪਿਆ ਗਾ, ਕਹਿੰਦਾ ਗੁਲਗੁਲੇ ਪਤਾਸਿਆਂ ਦਾ ਮੀਂਹ ਪਈ ਜਾਂਦਾ ਗਾ।
ਹੂੰ।
ਕਹਿੰਦੀ ਦੇਖਾਂ, ਕਹਿੰਦੀ ਹਾਂ, ਕਹਿੰਦੀ ਕਹਿੰਦੀ ਤੂੰ ਚੁਗ ਲੈਂਦਾ ਤਾਂ ਗੁਲਗੁਲੇ ਪਤਾਸੇ। ਕਹਿੰਦੀ ਕਹਿੰਦਾ ਮੈਂ ਤਾਂ ਇੰਨੇ ਕੁ ਚੁਗੇ ਨੇ ਆਦੇ ਖਤਾਲ ਚ।
ਹੂੰ।
ਕਹਿੰਦਾ ਕਹਿੰਦਾ ਚੁ ਮੈਂ ਤਾਂ ਇੰਨੇ ਕੁ ਚੁਗਲੇ, ਕਹਿੰਦਾ ਤੇ ਮੈਂ ਖਵਾਲੇ ਕੀ ਕਰ ਹੂੰ। ਕਹਿੰਦਾ ਸਾਰੇ ਚੁਗ ਲੈਂਦਾ, ਆਪਾਂ ਖਾਈ ਜਾਵਾਂਗੇ। ਕਹਿੰਦੀ ਤੇ ਤੂੰ ਚੁਗ ਲੈਂਦਾ ਤਾਂ ਕਹਿੰਦੀ ਇੰਨੇ, ਤੇ ਕਹਿੰਦੀ ਲੈ ਮੈਂ ਚੁਗਦੀ ਆ।
ਹੂੰ।
ਭਾਈ ਉਹਨੇ ਤਾਂ ਸਾਰੇ ਚੁਗਲੇ, ਧੂਣੋਂ ਚੁੱਕ ਖੰਡਿਆ ਤੇ ਉਹਦੇ ਸਾਰੇ ਚੁਗ ਕੇ ਤੇ ਭਾਈ ਆਪਦੇ ਭਾਂਡੇ 'ਚ ਪਾ ਲਏ।
ਹੂੰ।
ਪਾ ਕੇ ਤੇ ਇੰਨੇ ਭਾਈ ਦਿਨ ਚੜ੍ਹ ਗਿਆ। ਹੁਣ ਦਿਨ ਚੜ੍ਹਨਾ ਹੀ ਸੀ, ਬਾਰਾਂ ਵਜੇ ਤੋਂ ਸ- ਲੈ ਕੇ ਆਈ ਸੀਗੀ ਸਮਾਨ, ਤੇ ਫਿਰ ਉਹਨੇ ਗੁਲਗੁਲੇ ਗੁਲਗੁਲੇ ਵੀ ਪਕਾਏ ਤੇ ਸਿੱਟੇ ਵੀ, ਘੰਟੇ ਦੋ ਘੰਟੇ ਐਂ ਫੁੱਟ ਕੇ। ਚੱਲ ਭਾਈ ਇੰਨੇ ਦਿਨ ਝਟ ਆਰਾਮ ਕਰਿਆ ਤੇ ਦਿਨ ਦਿਨ ਚੜ੍ਹ ਗਿਆ। ਤੜਕੇ ਨੂੰ ਭਾਈ ਗਾਹ ਪੈ ਗਿਆ, ਗਾਹ ਪੈ ਗਿਆ, ਤੇ ਕਹਿੰਦੇ ਭਾਈ ਲਾਲਿਆਂ ਦੀ ਚੋਰੀ ਹੋ ਗਈ, ਲਾਲਿਆਂ ਦੀ ਚੋਰੀ ਹੋ ਗਈ। ਭਾਈ ਜਦੋਂ ਐਂ ਕਹੀ ਜਾਵੇ ਮੈਨੂੰ ਪਤਾ ਚੋਰੀ ਕਿਹਨੇ ਕਰੀ ਆ, ਮੈਨੂੰ ਪਤਾ ਚੋਰੀ ਕਿਹਨੇ ਕਰੀ ਆ, ਕਦੋਂ ਹੋਈ ਆ।
ਹੂੰ।
ਚਲੋ ਕਹਿੰਦੇ ਪੁੱਛ ਲਓ ਇਹਨੂੰ ਕਿਹਨੇ ਚੋਰੀ ਕਰੀ, ਇਹਦੀ ਵੀ ਸੁਣ ਲਓ ਕਹਿੰਦੇ।
ਹੂੰ। ਹੂੰ।
ਤੇ ਭਾਈ ਸ- ਪੰਚਾਇਤ ਕਹਿੰਦੀ ਚੱਲ ਸੁਣ ਲੈਂਦੇ ਆ। ਕਹਿੰਦੇ ਹਾਂ ਭਾਈ ਦੱਸ ਬੀਬਾ ਚੋਰੀ ਕਿਹਨੇ ਕਰੀ ਹੈ, ਕਦੋਂ ਚੋਰੀ ਹੋਈ ਹੈਗੀ?
ਹੂੰ।
ਕਹਿੰਦੀ ਚੋਰ ਤੇ ਗੇ ਚੋਰੀ ਕਰਦੇ ਤੇ ਰਾਤ, ਕਹਿੰਦੀ ਤੇ ਮੈਨੂੰ ਕਹਿੰਦੀ ਜ਼ਿਮੀਂਦਾਰ ਨੇ ਘਰੋਂ ਕੱਢਤਾ, ਕਹਿੰਦੀ ਉਦੋਂ ਉਹ ਚੋਰੀ ਕਰੀ ਜਾਂਦੇ ਤੇ।
ਹੂੰ। ਹੂੰ।
ਕਹਿੰਦਾ ਕਿੰਨਾ ਕੁ ਟਾਈਮ ਸੀਗਾ, ਕਹਿੰਦਾ ਕਿੰਨੇ ਕੁ- ਕਹਿ ਕੇ ਕਹਿ ਕੇ ਵਜੇ ਦਾ ਟਾਈਮ ਸੀ, ਕਦੋਂ ਕੁ ਚੋਰੀ ਹੋਈ ਆ? ਕਹਿੰਦਾ ਕਹਿੰਦੀ ਆਏ ਨਹੀਂ ਮੈਨੂੰ ਪਤਾ ਕਹਿ ਕੇ ਵਜੇ ਚੋਰੀ ਹੋਈ ਆ। ਕਹਿੰਦੀ ਮੈਨੂੰ ਕੀ ਪਤਾ। ਕਹਿੰਦੀ ਉਦੋਂ, ਕਹਿੰਦੀ ਤੁਸੀਂ ਐਂ ਯਾਦ ਰੱਖ ਲਓ, ਉਦੋਂ ਗੁਲਗੁਲੇ ਪਤਾਸਿਆਂ ਦਾ ਮੀਂਹ ਪਿਆ ਸੀ। ਕਹਿੰਦੀ ਉਦੋਂ ਗੁਲਗੁਲੇ ਪਤਾਸਿਆਂ ਦਾ ਮੀਂਹ ਪਿਆ ਸੀ, ਉਦੋਂ ਬਸ ਚੋਰੀ ਹੋਈ ਆ, ਉਦੋਂ ਚੋਰੀ ਹੋਈ ਆ। ਮੈਂ ਗੁਲਗੁਲੇ ਪਤਾਸੇ ਦਾ ਮੀਂਹ ਪੈਣ ਲੱਗਾ, ਮੈਂ ਘਰੇ ਆ ਗਈ।
ਹੂੰ।
ਕਹਿੰਦੀ ਉਦੋਂ ਚੋਰੀ ਹੋਈ ਆ। ਕਹਿੰਦੀ ਉਹ ਕਹਿੰਦੇ ਹੈ ਕਾਮਲਾ ਬੰਦਾ, ਕਦੋਂ ਦੇ ਤਾਂ ਕਹੀ ਜਾਂਦੇ ਤੇ ਕਿ ਵੀ ਭਾਈ ਇਹਨੂੰ ਕੀ ਪਤਾ, ਇਹਨੂੰ ਕੀ ਪਤਾ, ਤੁਸੀਂ ਕਹਿੰਦੇ ਸੁਣ ਲਓ।
ਹੂੰ।
ਮੈਨੂੰ ਕੀ ਫਿਰ ਕਹਿੰਦੀ ਟਾਈਮ ਦਾ ਪਤਾ, ਗੁਲਗੁਲੇ ਪਤਾਸੇ ਦਾ ਮੀਂਹ ਪਿਆ ਸੀ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਿਆ ਗੁਲਗੁਲੇ ਪਤਾਸੇ ਦਾ ਮੀਂਹ ਦਾ? ਕਹਿੰਦੀ ਸਾਰੇ ਮੀਂਹ ਪੈ ਗਿਆ।
ਹੂੰ।
ਕਹਿੰਦੀ ਗੁਲਗੁਲੇ, ਮੈਂ ਤਾਂ ਕਹਿੰਦੀ ਇੰਨੇ ਇਕੱਠੇ ਕਰ ਲਏ ਗੁਲਗੁਲੇ ਪਤਾਸੇ, ਕਹਿੰਦੀ ਤੇ ਉਹ ਦੇਖ ਸਾਡੇ ਇਕੱਠੇ ਕਰੇ ਪਏ ਨੇ।
ਉਹ ਤਾਂ ਸੱਚੀ ਸੀਗੀ। ਹੂੰ।
ਕਹਿੰਦੀ ਮੀਂਹ ਪਿਆ ਉਦੋਂ, ਕਹਿੰਦੀ ਮੈਂ ਚੁਗੇ ਨੇ, ਮੈਂ ਵੀ ਕਹਿੰਦੀ ਆ ਕੇ ਸੌਂ ਗਈ। ਕਹਿੰਦੀ ਤੇ ਕਹਿੰਦੀ ਤੇ ਮੈਨੂੰ ਤਾਂ ਕਹਿੰਦੀ ਇਹਨੇ ਠਾਇਆ, ਕਹਿੰਦੀ ਤੇ ਕਹਿੰਦਾ ਗਾ ਕਿ ਗੁਲਗੁਲੇ ਪਤਾਸੇ ਦਾ ਮੀਂਹ ਪਈ ਜਾਂਦਾ ਗਾ।
ਹੂੰ।
ਕਹਿੰਦੀ ਮੈਂ ਤਾਂ ਉਦੋਂ ਗੁਲਗੁਲੇ ਪਤਾਸੇ ਇਕੱਠੇ ਕਰੇ ਤੇ ਕਹਿੰਦੀ ਉਦੋਂ ਚੋਰੀ ਹੋਈ ਆ। ਕਹਿੰਦੀ ਕਹਿੰਦੇ ਛੱਡੋ ਪਰੇ, ਕਾਮਲਾ ਬੰਦਾ ਗਾ, ਕਹਿੰਦੇ ਇਹ ਤਾਂ ਇਹਨੂੰ ਕੀ ਪਤਾ ਲੱਖਣਾ ਗਾ ਕਹਿੰਦੇ।
ਹੂੰ। ਹੂੰ।
ਤੇ ਭਾਈ ਇਹੋ ਜਿਹਾ ਉਹ ਹੁਸ਼ਿਆਰ ਸੀਗਾ ਤੇ ਕਾਮਲੀ ਤਾਂ ਹੈਗੀ ਸੀਗੀ, ਪਰ ਉਹਨੂੰ ਐਂ ਬਣਾ ਗਈ।
ਹੂੰ।
ਹੂੰ। ਤੇ ਇਹਦੀ ਭਾਈ ਮੇਰੀ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਗਾਹਾਂ ਕਰਨੀ, ਕਮੈਂਟ ਕਰਨਾ, ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰਨਾ। ਧੰਨਵਾਦ ਭਾਈ, ਸਤਿ ਸ੍ਰੀ ਅਕਾਲ ਮੇਰੇ ਵੀਰ ਭੈਣਾਂ ਨੂੰ।